ਭਿੱਖੀਵਿੰਡ ਵਿੱਚ ਘਰ ਦੀ ਛੱਤ ਡਿੱਗਣ ਨਾਲ ਹੋਇਆ ਮੰਦਭਾਗਾ ਹਾਦਸਾ, ਪਰਿਵਾਰ ਨੇ ਲਗਾਈ ਮਦਦ ਦੀ ਗੁਹਾਰ। ਇਸ ਮੌਕੇ ਸੁਣੋ ਪਰਿਵਾਰ ਦਾ ਕੀ ਹੈ ਕਹਿਣਾ।
ਭੈਣ ਜੀ, ਕੀ ਨਾਂ ਤੁਹਾਡਾ?
ਪਰਮਜੀਤ ਕੌਰ।
ਕਿਹੜਾ ਪਿੰਡ ਜੀ?
ਭਿੱਖੀਵਿੰਡ।
ਕੀ ਕੰਮ ਕਰਦੇ ਤੁਸੀਂ?
ਇਹ ਦਿਹਾੜੀ ਤਾਂ ਪਾਈ ਨਿਆਣੇ ਕਰਦੇ, ਇਸ ਤਰ੍ਹਾਂ ਵਿਚਾਰੀ ਝੋਨਾ ਝਪਟਾ ਲਾਉਂਦੀ ਹੈ।
ਕੀ ਗੱਲ ਹੋਈ ਅੱਜ ਤੁਹਾਡੇ ਘਰੇ?
ਘਰ ਛੱਤ ਡਿੱਗ ਪਈ ਭਾਈ। ਅ- ਅਸੀਂ ਉਰਲੇ ਅੰਦਰ ਬੈਠੇ ਹਾਂ, ਭੱਜ ਕੇ ਬਾਹਰ ਆ ਗਏ, ਨਹੀਂ ਤੇ ਸਾਡਾ ਵੀ ਨੁਕਸ- ਨੁਕਸਾਨ ਹੋ ਜਾਣਾ ਸੀ।
ਕੀ ਬੱਚੇ ਕਿੱਥੇ ਸੀ? ਤੁਹਾਡੇ ਕੋਲ ਹੀ ਸੀ?
ਬੱਚੇ ਬਾਹਰ ਨਿਕਲ ਆਏ, ਬੱਚੇ ਵੀ ਕੋਲ ਹੀ ਪਰ।
ਕੀ ਸਮਾਨ ਦਾ ਕੀ ਕੀ ਟੁੱਟ ਟੁੱਟ ਭੱਜ ਹੋਈ?
ਸਮਾਨ ਫਰਿੱਜ, ਅਲਮਾਰੀ, ਜੋ ਸੋਫੇ ਸਾਫੇ ਸਾਰੇ ਟੁੱਟ ਗਏ ਜੀ।
ਸਭ ਕੁਝ ਟੁੱਟ ਗਿਆ ਜੀ?
ਹਾਂਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਕੋਲ ਮੰਗ ਕਰਦੇ, ਅਸੀਂ ਗਰੀਬ ਬੜੇ ਆ ਤੇ ਸਾਨੂੰ ਜੋ ਮਦਦ ਦਿੱਤੀ ਜਾਂਦੀ ਸਾਨੂੰ ਦੇਣ।
ਲੋਕਾਂ ਤੋਂ ਕੀ ਮੰਗ ਕਰਦੇ ਜੀ ਤੁਸੀਂ ਮਦਦ ਦੀ ਗੁਹਾਰ ਲਾਓ ਉਹਨੂੰ?
ਲੋਕਾਂ ਕੋਲ ਵੀ ਜੋ ਮਦਦ ਜੋ ਦਿੱਤੀ ਜਾਂਦੀ ਦੇਣ ਸਾਨੂੰ, ਅਸੀਂ ਬਹੁਤ ਜ਼ਿਆਦਾ ਗਰੀਬ ਆ, ਅਸੀਂ ਬਹੁਤ ਥੱਲੇ ਲੱਗੇ ਜ਼ਿਆਦਾ।
ਗੁਰਵਿੰਦਰ ਸਿੰਘ ਜੀ।
ਕਿ ਕਿਹੜਾ ਪਿੰਡ ਹੈ?
ਹਾਂਜੀ, ਚੇਲਾ ਮੋੜ ਕਰਨੌਲੀ ਭਿੱਖੀਵਿੰਡ।
ਤੇ ਕੀ ਕੰਮ ਕਰਦੇ ਤੁਸੀਂ?
ਭਾਈ ਸਫਾਈ ਦਾ ਕੰਮ ਕਰਦਾ ਜੀ।
ਤੇ ਅੱਜ ਜਿਹੜਾ ਕ- ਕੀ ਗੱਲ ਹੋਈ ਹੈ ਤੁਹਾਡੇ ਘਰੇ?
ਭਾਜੀ ਇਸ ਤਰ੍ਹਾਂ ਸਾਰੇ ਕਮਰੇ 'ਚ ਬੈਠੇ, ਮੈਂ ਵੀ ਕੰਮ ਤੋਂ ਆਇਆ, ਬੈਠੇ ਸਾਰੇ ਜਵਾਕ ਵੀ ਉਰਲੇ ਕਮਰੇ 'ਚ ਜੀ, ਅਤੇ ਪਤਾ ਨਹੀਂ ਲੱਗਾ ਕਮਰਾ ਕਿਹੜੇ ਵੇਲੇ ਡਿੱਗ ਪਿਆ ਜੀ। ਫਿਰ ਸਾਰੇ ਉੱਠ ਕੇ ਬਾਹਰ ਭੱਜੇ ਜੀ।
ਤੇ ਕੀ ਸਮਾਨ ਕੀ ਕੀ ਟੁੱਟ ਗਿਆ?
ਭਾਜੀ ਸ ਜਿਹੜਾ ਸਮਾਨ ਸੀ ਘਰ ਦਾ ਥੋੜ੍ਹਾ ਬਹੁਤਾ ਬਣਾਇਆ ਸਰ ਜੀ, ਸਾਰਾ ਟੁੱਟ ਗਿਆ ਜੀ।
ਕੀ ਕੀ ਹੈ ਕਿ ਉਹਦੇ ਸਮਾਨ ਦੇ ਵਿੱਚ?
ਫਰਿੱਜ, ਬਰੈਡ, ਬੈੱਡ ਜੀ, ਅਲਮਾਰੀ ਸੀ, ਇੱਕ ਸੋਫਾ ਸੀ ਜੀ।
ਮਤਲਬ ਕੋ- ਜੋ ਸਮਾਨ ਸੀ ਜਿੰਨਾ ਵੀ ਸਾਰਾ ਟੁੱਟ ਗਿਆ?
ਹਾਂਜੀ ਸਰ।
ਕੀ ਮੰਗ ਕਰਦੇ ਸਰਕਾਰ?
ਭਾਜੀ ਸਰਕਾਰ ਤੋਂ ਮੰਗ ਕਰਦੀ ਸਾਨੂੰ ਵੱਧ ਤੋਂ ਵੱਧ ਮਦਦ ਦਿੱਤੀ ਜਾਵੇ।
ਤੇ ਲੋਕਾਂ ਤੋਂ ਤੁਸੀਂ ਸ- ਦਾਨੀ ਸੱਜਣਾ ਹੋ ਗਈ?
ਹਾਂਜੀ, ਲੋਕਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ।
ਕੀ ਨਾਂ ਤੁਹਾਡਾ?
ਸੁਖਦੇਵ ਸਿੰਘ।
ਕੀ ਕੰਮ ਕਰਦੇ?
ਸਫਾਈ ਸੇਵਕ ਸਰ।
ਜਿਹੜੇ ਤੁਹਾਡੇ ਆ ਗਵਾਂਢ ਜਿਹੜੇ ਕੋਠਾ ਡਿੱਗਾ, ਕੀ ਇਹਦੇ ਹੈਗਾ ਜੀ?
ਇਹ ਸਰ ਸਾਰਾ ਪਰਿਵਾਰ ਬਾਹਰ ਬੈਠਾ ਸੀ ਤੇ ਜਦੋਂ ਇਹਨਾਂ ਨੂੰ ਧਮਕ ਆਈ ਤੇ ਉਦੋਂ ਸਾਰੇ ਜੀਵ ਅੰਦਰ ਜਾ ਕੇ ਵੇਖਿਆ, ਨੁਕਸਾਨ ਇਹਨਾਂ ਫਰਿੱਜਾਂ ਟੁੱਟ ਗਈਆਂ, ਬੈੱਡ ਟੁੱਟੇ ਜੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਤੇ ਅੱਜ ਸਰਕਾਰ ਚਲੋ ਜਿਹੜੀ ਮਰਜ਼ੀ ਆ, ਇਹਨਾਂ ਦੀ ਬਾਂਹ ਫੜੇ, ਮਾਤੜ ਬੰਦੇ ਆ।
ਜਿਹੜਾ ਉਰਲਾ ਕੋਠਾ ਉਹਦੇ ਵੀ ਸਰੀਏ ਨਿਕਲੇ ਹੋਏ ਆ ਤੇ ਉਹ
ਉਹ ਸਾਰਾ ਉਹੀ ਹੋ ਸਕਦਾ ਰਾਤ ਹੀ ਡਿੱਗ ਪਵੇ।
ਇਹ ਕਿੱਥੇ ਰਹਿਣਗੇ ਇਹ ਪਰਿਵਾਰ?
ਇਹ ਪਰ ਤੰਬੂ ਲਾਉਣਗੇ।
ਤੇ ਕੀ ਮੰਗ ਕਰਦੇ ਤੁਸੀਂ ਸਰਕਾਰ?
ਮੰਗ ਇਹੋ ਕਰਦੇ ਵੀ ਇਹਨਾਂ ਦਾ ਘਰ ਬਣ ਜਾਵੇ।
ਤੇ ਲੋਕਾਂ ਤੋਂ ਕੀ ਕਹਿ ਗੁਹਾਰ ਲਾਉਣੀ ਚਾਹੁੰਦੇ ਮਦਦ ਦੀ?
ਲੋਕਾਂ ਨੂੰ ਇਹ ਮਿੰਨਤੀ ਆ ਵੀ ਜਾਂ ਇਹਨਾਂ ਦਾ ਘਰ ਬਣ ਜੇ ਜਾਂ ਸਰਕਾਰ ਬਣਵਾ ਦੇਵੇ।
ਹਾਂ ਜੀ।
ਜਗਰੂਪ ਸਿੰਘ ਜੀ।
ਕੀ ਗੱਲ ਹੋਈ ਹੈ ਜੀ ਤੁਹਾਡੇ ਗੁਆਂਢ?
ਇਹ ਭਾਜੀ ਮੇਰੇ ਗਵਾਂਢੀ ਤੇ ਇਹਨਾਂ ਦਾ ਕੋਠਾ ਡਿੱਗ ਪਿਆ ਤੇ ਲੈਂਟਰ ਆ ਤੇ ਸਾਰੇ ਜੀ ਬਾਹਰ ਬੈਠੇ। ਚਲੋ ਇਹ ਦਿਹਾੜੀ ਗਿਆ ਸੀ ਤੇ ਦਿਹਾੜੀ ਦੇ ਤੋਂ ਆ ਕੇ ਜਦੋਂ ਵੇਖਿਆ ਪਰਿਵਾਰ ਨੇ ਵੀ ਕੋਠਾ ਡਿੱਗਾ ਵਾ ਤੇ ਬਾਕੀ ਉਰਲਾ ਕੋਠਾ ਉਹ ਵੀ ਡਿੱਗਣ ਵਾਲਾ ਵਾ ਤੇ ਪਤਾ ਨਹੀਂ ਆਪਾਂ ਲਿਆ ਕੇ ਘੜੀ ਆ ਕਦੋਂ ਡਿੱਗ ਪੈਣਾ, ਇਹ ਗੱਲ ਦਾ ਕੋਈ ਪਤਾ ਨਹੀਂ। ਤੇ ਜਿੰਨੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।
ਕੀ ਇਹਨਾਂ ਕੋਲ ਰਹਿਣ ਵਾਸਤੇ ਹੋਰ ਕੋਈ ਥਾਂ ਹੈਗਾ?
ਨਹੀਂ, ਹੋਰ ਕੋਈ ਵੀ ਥਾਂ ਨਹੀਂ ਹੈਗਾ, ਇਹੋ ਥਾਂ ਸੀ ਜਿੱਥੇ ਰਹਿੰਦੇ ਸੀ, ਜਿੱਥੇ ਬਹਿੰਦੇ ਸੀ, ਬਾਕੀ ਹੋਰ ਕੋਈ ਜਗ੍ਹਾ ਨਹੀਂ ਹੈਗੀ।
ਇਹੋ ਹੀ। ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਕਰਦੇ ਸਰਕਾਰ ਤੋਂ ਵੀ ਜਿੰਨੀ ਵੀ ਮਦਦ ਆ ਇਹਨਾਂ ਦੀ ਕੀਤੀ ਜਾਵੇ ਵੱਧ ਤੋਂ ਵੱਧ।